Star News Punjabi TV ਵੱਲੋਂ ਕੀਤੇ ਗਏ ਧਮਾਕੇਦਾਰ ਸਟਿੰਗ ਆਪਰੇਸ਼ਨ ਨੇ ਪੂਰੇ ਜਲੰਧਰ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦਾ VISA KING ਦੇ ਵੱਲੋਂ ਲੋਕਾਂ ਨੂੰ ਗੁੰਮਰਾਹ ਕਰਕੇ ਵਿਦੇਸ਼ ਭੇਜਣ ਦੇ ਦਾਅਵੇ ਕੀਤੇ ਜਾ ਰਹੇ ਨੇ ਤੇ ਲੋਕਾਂ ਦੇ ਨਾਲ ਭਾਰੀ ਧੋਖਾਧੜੀ ਕੀਤੀ ਜਾ ਰਹੀ ਹੈ। ਦਾ VISA KING ਵੱਲੋਂ ਲੋਕਾਂ ਨੂੰ ਇਹ ਭਰਮ ਦਿਖਾਇਆ ਜਾਂਦਾ ਹੈ ਕਿ ਤੁਸੀਂ ਸਿਰਫ ਪਾਸਪੋਰਟ ਤੇ ਫੋਟੋਆਂ ਦੇ ਦਿਓ, ਬਾਕੀ ਕੰਮ ਸਾਡਾ। ਸਿੱਧੇ ਤੌਰ ਤੇ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਸਭ ਕਰਨ ਦੇ ਲਈ ਭਾਵੇਂ ਤੁਹਾਡੇ ਨਕਲੀ ਪੇਪਰ ਕਿਉਂ ਨਾ ਲਗਾਣੇ ਪੈਣ, ਉਹ ਵੀ ਅਸੀਂ ਤਿਆਰ ਕਰਾਂਗੇ, ਜਿਨ੍ਹਾਂ ਦੇ ਵਿੱਚ ਤੁਹਾਡਾ ਕੰਮ ਦਿਖਾਉਣ ਦੇ ਲਈ ਨਕਲੀ MSME, ਨਕਲੀ ਬੈਂਕ ਸਟੇਟਮੈਂਟ, ਫੰਡਸ ਤੱਕ ਅਸੀਂ ਆਪ ਅਰੇਂਜ ਕਰਾਂਗੇ, ਜਿਸ ਲਈ ਤੁਹਾਨੂੰ ਸਿਰਫ 10 ਲੱਖ ਰੁਪਏ ਦੇਣੇ ਪੈਣਗੇ। ਇਸ ਵੱਡੇ ਖੁਲਾਸੇ ਤੋਂ ਬਾਅਦ ਹੁਣ ਜਲੰਧਰ ਦੇ ਵਿੱਚ ਦਾ VISA KING ਦੇ ਉੱਤੇ ਪੁਲਿਸ ਕੀ ਜਾਂਚ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਤਾਂ ਜੋ ਇਹਨਾਂ ਤੇ ਪ੍ਰਸ਼ਾਸਨ ਦੇ ਵੱਲੋਂ ਨਕੇਲ ਕੱਸੀ ਜਾ ਸਕੇ ਅਤੇ ਭੋਲੇ ਭਾਲੇ ਲੋਕ ਠੱਗੀ ਦੇ ਸ਼ਿਕਾਰ ਹੋਣ ਤੋਂ ਬਚ ਸਕਣ।
ਤਕਰੀਬਨ ਕੁਛ ਨਹੀਂ ਹੈਗਾ ਫਿਲਹਾਲ।
ਅੱਛਾ ਜੀ।
ਹਾਂਜੀ ਹਾਂਜੀ, ਉਹ ਤਾਂ ਕਰੇ, ਹਾਂਜੀ।
ਅੱਛਾ ਜੀ। ਹੁਣ ਜਿੱਦਾਂ ਤੁਹਾਡੇ ਕੋਲ ਹੈ ਨਹੀਂ ਸਰ, ਇਹਦੇ ਵਿੱਚ ਆਪਾਂ ਤੁਹਾਡੀ ਫਿਰ ਬਿਜ਼ਨਸ ਪ੍ਰੋਫਾਈਲ ਹੀ ਸ਼ੋਅ ਕਰਾਂਗੇ ਤੁਹਾਡੀ ਏਜ ਦੇ ਅਕੋਰਡਿੰਗ।
ਹੂੰ।
ਠੀਕ ਹੈ ਜੀ, ਜਿਹਦੇ ਵਿੱਚ ਆਪਾਂ ਤੁਹਾਡਾ ਡਾਕੂਮੈਂਟ ਦੇ ਵਿੱਚ ਆਊਗਾ ਤੁਹਾਡਾ GST certificate, ਠੀਕ ਹੈ ਜੀ, GST return ਹੋ ਗਈ, ਬੈਲੈਂਸ ਸ਼ੀਟ ਹੋ ਗਈ, MSME ਹੋ ਗਿਆ, ਠੀਕ ਹੈ ਜੀ, ਲੈਟਰ ਹੈਡ ਹੋ ਗਿਆ, ਵਿਜ਼ਿਟਿੰਗ ਕਾਰਡ, ਫਰਮ ਸਟੈਂਪ ਤੇ FNB ਜਿਹੜਾ ਜੋ ਵੀ ਆਪਸ਼ਨਲ ਹੈਗਾ ਜੀ, ਤੇ ਇੱਕ ਤੁਹਾਡਾ FSSAI, ਜੇ ਆਪਾਂ ਇਹ ਸ਼ੋਅ ਕਰਾਂਗੇ ਤੇ FSSAI ਦਾ ਸਰਟੀਫਿਕੇਟ ਵੀ ਲੱਗਣਾ ਸਰ ਆਪਣਾ ਨਾ, ਫੂਡ ਸੇਫਟੀ ਦਾ ਹੁੰਦਾ ਜਿਹੜਾ।
ਤੇ ਇਹ ਫਿਰ ਬਣਾ ਦੋਗੇ ਨਾ ਤੁਸੀਂ ਸਾਰੇ?
ਹਾਂਜੀ ਹਾਂਜੀ ਸਰ, ਡਾਕੂਮੈਂਟਸ ਵਗੈਰਾ ਫਿਰ ਕਰਵਾ ਦਾਂਗੇ ਸਰ। ਹਾਂਜੀ, ਇਹ ਤਾਂ ਸਰ ਅਸੀਂ ਆਪੇ ਕਰ ਲੈਣਾ।
ਇਹ ਤੁਸੀਂ ਆਪੇ ਕਰ ਦੋਗੇ ਤਿਆਰ ਸਾਰਾ ਕੁਛ? ਮੈਂ ਸਾਡੇ ਕੋਲ ਇੰਨਾ ਟਾਈਮ ਨਹੀਂ ਹੈ।
ਹਾਂਜੀ ਹਾਂਜੀ, ਇਹ ਆਪ ਹੀ ਕਰ ਲਾਂਗੇ। ਆਹ ਸਰ ਸਾਰੇ ਡਾਕੂਮੈਂਟਸ ਆ ਜਿਹੜੇ ਬਿਜ਼ਨਸ ਤੇ ਲੱਗਣੇ ਆ, ਜਿਹੜਾ ਤੁਹਾਡਾ MSME ਹੋ ਗਿਆ ਤੇ GST return certificate ਹੋ ਗਿਆ ਨਾ, ਇਹ ਸਰ ਇਹ ਹੋ ਜਾਊਗਾ ਸਾਡੇ ਵੱਲੋਂ।
ਇਹ ਬਣਾ ਦੋਗੇ ਤੁਸੀਂ ਆਪੇ ਸਾਰਾ ਕੁਛ? GST ਵਗੈਰਾ ਵੀ?
ਹਾਂਜੀ ਹਾਂਜੀ, ਸਾਡੇ ਵੱਲੋਂ ਹੋ ਜਾਊਗਾ।
ਤੇ ਇਹ ਫਿਰ ਜਿਹੜਾ MSME ਵਗੈਰਾ ਸਾਰਾ ਕੁਝ ਇਹ ਫਿਰ ਆਨਲਾਈਨ ਬੋਲੋ।
ਇਹ ਸਾਰਾ ਸਰ ਸਿਸਟਮ ਚ ਬੋਲੂਗਾ ਪੂਰੀ। ਹਾਂਜੀ ਹਾਂਜੀ,
ਹਾਂ, ਮੈਂ ਕਿਹਾ ਇਹ ਨਾ ਹੋਵੇ ਕਿਤੇ ਜਿੱਦਾਂ।
ਨਹੀਂ ਨਹੀਂ ਸਰ, ਉਹ ਵਾਲਾ ਕੰਮ ਨਹੀਂ ਹੈਗਾ ਸਰ। ਇਹ ਅਸੀਂ ਆਪਣੀ ਫਾਈਲ ਦੀ ਪੂਰੀ 100% ਗਾਰੰਟੀ ਲੈਂਦੇ ਹਾਂ ਸਰ। ਬਾਕੀ ਦੇਖੋ ਵੀਜ਼ਾ ਦਾ ਵੀ ਜਿਹੜੀ ਵੀਜ਼ਾ ਦੀ,
ਨਹੀਂ, ਇਹ ਤੁਸੀਂ ਬਣਾਓਗੇ ਇਹ 'ਚ ਇਹ ਨਹੀਂ ਸ਼ੋਅ ਕਰੂਗਾ ਕਿ ਨਵਾਂ ਬਣਿਆ ਸਾਰਾ ਕੁਛ ਜਾਂ ਕੁਛ?
ਨਹੀਂ ਨਹੀਂ ਸਰ, ਇਹਦੇ ਵਿੱਚ ਇਦਾਂ ਨਹੀਂ ਸ਼ੋਅ ਕਰੂਗਾ ਸਰ, ਪੁਰਾਣੀ ਡੇਟਾ ਤੋਂ ਹੀ ਹੋਊਗਾ ਸਾਰਾ ਕੁਝ ਸਰ ਇਹਦੇ।
ਇਹ ਪੁਰਾਣੀਆਂ ਡੇਟਾ ਤੋਂ ਬੋਲੂ? ਓਕੇ, ਬੋਲ ਪੂਗਾ ਪੁਰਾਣੀਆਂ।
ਹਾਂਜੀ ਹਾਂਜੀ, ਪੁਰਾਣੀ ਡੇਟਾ 'ਚ ਹੀ ਬੋਲੂਗਾ ਸਰ ਸਾਰਾ ਕੁਝ।
ਪਰ ਇਹ ਆਨਲਾਈਨ ਹੁੰਦਾ, ਪਰ ਇੱਦਾਂ ਬੋਲ ਪੂਗਾ ਪੁਰਾਣੀਆਂ ਡੇਟਾ?
ਹਾਂਜੀ ਹਾਂਜੀ ਸਰ, ਹਾਂ ਕਰਾ ਕੇ ਦੇਵਾਂਗੇ ਸਰ ਬਿਲਕੁਲ। ਹਾਂਜੀ।
ਤੁਸੀਂ ਦੇਖ ਰਹੇ ਹੋ Star News Punjabi.